ਜੀ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਰਜੀਤ ਸਿੰਘ ਅਤੇ ਹਰਵਿੰਦਰ ਕੌਰ ਦੀ ਜੋੜੀ ਦੇ ਬਾਰੇ, ਜਿਨ੍ਹਾਂ ਨੇ ਵਫਾਦਾਰੀ ਦੀ ਇੱਕ ਮਿਸਾਲ ਕਾਇਮ ਕੀਤੀ ਹੈ। ਅਠਾਰਾਂ ਸਾਲ ਪਹਿਲਾਂ ਇਸ ਜੋੜੀ ਦਾ ਰਿਸ਼ਤਾ ਤੈਅ ਹੋਇਆ ਸੀ, ਪਰ ਕਿਸੇ ਕਾਰਨਾਂ ਦੇ ਕਰਕੇ ਇਹ ਜੋੜੀ ਇਕੱਠੀ ਨਹੀਂ ਹੋ ਸਕੀ। ਪੂਰੇ ਅਠਾਰਾਂ ਸਾਲਾਂ ਦੇ ਬਾਅਦ ਹਰਵਿੰਦਰ ਕੌਰ ਦਾ ਵੀਜ਼ਾ ਲੱਗਿਆ ਕੈਨੇਡਾ ਦਾ। ਉਸ ਤੋਂ ਬਾਅਦ ਇਸ ਜੋੜੀ ਨੇ ਕੈਨੇਡਾ ਦੇ ਵਿੱਚ ਮੈਰਿਜ ਕਰਵਾਈ ਆ। ਜੋ ਇਸ ਪਿਆਰੀ ਜਿਹੀ ਜੋੜੀ ਦੇ ਬਾਰੇ ਗਲਤ ਕਮੈਂਟ ਕਰਦੇ ਨੇ, ਅਸੀਂ ਉਹਨਾਂ ਵਾਸਤੇ ਦੋ ਬੋਲ ਲਿਖੇ ਨੇ। ਉਮੀਦ ਕਰਦਾ ਤੁਹਾਨੂੰ ਇਹ ਦੋ ਬੋਲ ਚੰਗੇ ਲੱਗਣਗੇ। ਮੁੰਡੇ ਵਾਲਿਆਂ ਦਾ ਪੈਸਾ ਲਵਾ ਕੇ ਕੈਨੇਡਾ ਏਅਰਪੋਰਟ ਤੇ ਕੁੜੀਆਂ ਜਦ ਉਤਰ ਜਾਂਦੀਆਂ ਨੇ, WhatsApp ਤੋਂ ਕਰਕੇ ਬਲੌਕ, ਪੀਆਰ ਪਾ ਕੇ ਫਿਰ ਮੁੱਕਰ ਜਾਂਦੀਆਂ ਨੇ। ਗੁਰੂ ਘਰ ਵਿੱਚ ਫੇਰੇ ਲੈ ਕੇ ਸਾਥ ਫਿਰ ਰਹਿਣਾ ਚਾਹੀਦਾ। ਇਸ ਫੁੱਲਾਂ ਵਰਗੀ ਜੋੜੀ ਤੋਂ ਸਬਕ ਸਿੱਖ ਲੈਣਾ ਚਾਹੀਦਾ। ਇਸ ਵਡੇਰੀ ਉਮਰ ਦੀ ਜੋੜੀ ਤੋਂ ਸਬਕ ਸਿੱਖ ਲੈਣਾ ਚਾਹੀਦਾ। ਸੋਸ਼ਲ ਮੀਡੀਆ ਤੇ ਵਿਦਵਾਨ ਹਰ ਕੋਈ ਬਣਿਆ ਫਿਰਦਾ ਏ, ਕਮੈਂਟਾਂ ਤੋਂ ਪਤਾ ਲੱਗਦਾ ਬੰਦਾ ਇੰਨਾ ਗਿਰਦਾ ਏ। ਰੱਬ ਤੋਂ ਡਰ ਕੇ ਰਹੀਏ, ਗਲਤ ਨਹੀਂ ਉਹ ਕਹਿਣਾ ਚਾਹੀਦਾ। ਇਸ ਫੁੱਲਾਂ ਵਰਗੀ ਜੋੜੀ ਤੋਂ ਸਾਨੂੰ ਸਬਕ ਸਿੱਖ ਲੈਣਾ ਚਾਹੀਦਾ। ਇਸ ਵਡੇਰੀ ਉਮਰ ਦੀ ਜੋੜੀ ਤੋਂ ਸਬਕ ਸਾਨੂੰ ਸਿੱਖ ਲੈਣਾ ਚਾਹੀਦਾ। ਇਸ ਬਾਪੂ ਨੇ ਵੀ ਪੂਰੀ ਵਫਾਦਾਰੀ ਕਮਾਈ ਏ, ਅਠਾਰਾਂ ਸਾਲਾਂ ਬਾਅਦ ਕੈਨੇਡਾ ਮੈਰਿਜ ਕਰਵਾਈ ਏ। ਨਿੱਕੀਆਂ ਮੋਟੀਆਂ ਗੱਲਾਂ ਤੇ ਤਲਾਕ ਨਹੀਂ ਉਹ ਲੈਣਾ ਚਾਹੀਦਾ। ਸਾਨੂੰ ਇਸ ਫੁੱਲਾਂ ਵਰਗੀ ਜੋੜੀ ਤੋਂ ਸਬਕ ਸਿੱਖ ਲੈਣਾ ਚਾਹੀਦਾ। ਇਸ ਵਡੇਰੀ ਉਮਰ ਦੀ ਜੋੜੀ ਤੋਂ ਸਬਕ ਸਿੱਖ ਲੈਣਾ ਚਾਹੀਦਾ। ਆ ਇੰਸਟਾ ਟਿਕਟੋਕ ਵਾਲੀਆਂ ਕਿੱਥੋਂ ਪਿਆਰ ਨਿਭਾਉਂਦੀਆਂ ਨੇ, ਏਅਰਪੋਰਟ ਦੇ ਡਸਟਬਿਨਾਂ ਵਿੱਚ ਚੂੜੇ ਸੁੱਟ ਆਉਂਦੀਆਂ ਨੇ। ਆਪਣਾ ਜਿਸਮ ਵਿਖਾ ਕੇ ਫੇਮ ਨਹੀਂ ਉਹ ਲੈਣਾ ਚਾਹੀਦਾ। ਆਪਣਾ ਜਿਸਮ ਵਿਖਾ ਕੇ ਫੇਮ ਨਹੀਂ ਉਹ ਲੈਣਾ ਚਾਹੀਦਾ। ਇਸ ਫੁੱਲਾਂ ਵਰਗੀ ਜੋੜੀ ਤੋਂ ਸਬਕ ਸਿੱਖ ਲੈਣਾ ਚਾਹੀਦਾ। ਇਸ ਵਡੇਰੀ ਉਮਰ ਦੀ ਜੋੜੀ ਤੋਂ ਸਬਕ ਸਿੱਖ ਲੈਣਾ ਚਾਹੀਦਾ। ਇਸ ਜੋੜੀ ਨੂੰ ਦਿਓ ਵਧਾਈਆਂ, ਰੋਮੀ ਕਮਿਆਣਾ ਕਹਿੰਦਾ ਏ। ਉਹੀ ਜਾਣੇ ਜੋ ਮਜਬੂਰੀ ਦੇ ਵਿੱਚ ਪੈਂਦਾ ਏ। ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ, ਸਭ ਕੁਝ ਸਹਿਣਾ ਚਾਹੀਦਾ। ਇਸ ਫੁੱਲਾਂ ਵਰਗੀ ਜੋੜੀ ਤੋਂ ਸਾਨੂੰ ਸਬਕ ਸਿੱਖ ਲੈਣਾ ਚਾਹੀਦਾ। ਇਸ ਵਡੇਰੀ ਉਮਰ ਦੀ ਜੋੜੀ ਤੋਂ ਸਬਕ ਸਿੱਖ ਲੈਣਾ ਚਾਹੀਦਾ। ਕੈਨੇਡਾ ਜਾ ਕੇ ਮੁਕਰੀਆਂ ਪੁੱਤ ਮਰਵਾਤੇ ਮਾਪਿਆਂ ਦੇ, ਆਸਟ੍ਰੇਲੀਆ ਜਾ ਕੇ ਮੁਕਰੀਆਂ ਪੁੱਤ ਮਰਵਾਤੇ ਮਾਪਿਆਂ ਦੇ। ਫੀਸਾਂ ਭਰਵਾ ਕੇ ਨੋਹਾਂ ਨੇ ਕਿੱਲੇ ਵਕਵਾਤੇ ਮਾਪਿਆਂ ਦੇ। ਫੀਸਾਂ ਭਰਵਾ ਕੇ ਨੋਹਾਂ ਨੇ ਕਿੱਲੇ ਵਕਵਾਤੇ ਮਾਪਿਆਂ ਦੇ। ਕੈਨੇਡਾ ਦੀਆਂ ਸਰਕਾਰਾਂ ਨੂੰ ਸਟੈਪ ਕੋਈ ਲੈਣਾ ਚਾਹੀਦਾ। ਕੈਨੇਡਾ ਦੀਆਂ ਸਰਕਾਰਾਂ ਨੂੰ ਸਟੈਪ ਕੋਈ ਲੈਣਾ ਚਾਹੀਦਾ। ਇਸ ਫੁੱਲਾਂ ਵਰਗੀ ਜੋੜੀ ਤੋਂ ਸਬਕ ਸਿੱਖ ਲੈਣਾ ਚਾਹੀਦਾ। ਇਸ ਵਡੇਰੀ ਉਮਰ ਦੀ ਜੋੜੀ ਤੋਂ ਸਬਕ ਸਿੱਖ ਲੈਣਾ ਚਾਹੀਦਾ। ਹਾਂਜੀ ਦੋਸਤੋ, ਸਰਜੀਤ ਸਿੰਘ ਅਤੇ ਹਰਵਿੰਦਰ ਕੌਰ ਦੀ ਇਸ ਜੋੜੀ ਦੀ ਅਸੀਂ ਬਹੁਤ ਹੀ ਰਿਸਪੈਕਟ ਕਰਦੇ ਹਾਂ। ਤੇ ਦੋਸਤੋ, ਸਾਡੇ ਇਹ ਦੋ ਬੋਲ ਤੁਹਾਨੂੰ ਕਿਵੇਂ ਲੱਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਇਸ ਪਿਆਰੀ ਜਿਹੀ ਜੋੜੀ ਦੇ ਲਈ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਜੋ ਵੀਰ ਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਹਰੇਕ ਆਉਣ ਵਾਲੀ ਵੱਡੀ ਖਬਰ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਦੇਖ ਸਕੋ। ਬਾਕੀ ਦੋਸਤੋ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ।